ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਜਿਹੜੀ ਧਿਆਨ ਦੇ ਨਾਲ ਸੁਣਨਾ, ਖਬਰ ਜੁੜੀ ਆ ਜਿਹੜੀ ਭਗਵੰਤ ਮਾਨ ਨੂੰ ਲੈ ਕੇ, ਜਿਹੜਾ ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਸੁਖਬੀਰ ਬਾਦਲ ਦਾ ਰਿਸ਼ਤੇਦਾਰ ਆ, ਜੋ ਉਹਦੇ ਵੱਲੋਂ ਭਗਵੰਤ ਮਾਨ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਭਗਵੰਤ ਮਾਨ ਜਦੋਂ ਕਾਲੀਆਂ ਐਨਕਾਂ ਲੈ ਕੇ ਲਾ ਕੇ ਵਿਧਾਨ ਸਭਾ ਦੇ ਵਿੱਚ ਆਇਆ, ਉਹਨੂੰ ਲੈ ਕੇ ਜਿਹੜੇ ਵੱਡੇ ਸਵਾਲ ਖੜੇ ਕੀਤੇ ਨੇ। ਬਿਕਰਮਜੀਤ ਮਜੀਠੀਆ ਵੱਲੋਂ ਕਿਹਾ ਗਿਆ ਕਿ ਸ਼ਰਾਬ ਪੀਣੇ ਨੂੰ ਹਟਦਾ, ਕਿ ਸ਼ਰਾਬ ਪੀ ਕੇ ਡਿੱਗ ਪਿਆ ਹੋਣਾ, ਤਾਂ ਕਰਕੇ ਜਿਹੜੀ ਕਿ ਜਿਹੜੀ ਸੱਟ ਵੱਜੀ ਹੋਣੀ ਆ ਤੇ ਤਾਂ ਕਰਕੇ ਐਨਕਾਂ ਲਾ ਕੇ ਆਇਆ। ਫਿਰ ਮਜੀਠੀਆ ਅੱਗੇ ਕਹਿੰਦਾ ਹੈਗਾ, ਕਹਿੰਦਾ ਫਿਰ ਲੋਕ ਪੁੱਛਦੇ ਆ ਕਿ ਤੁਹਾਨੂੰ ਕੀ ਪਤਾ ਲੱਗ ਗਿਆ? ਕਹਿੰਦਾ ਮੈਨੂੰ ਇਸ ਤਰ੍ਹਾਂ ਪਤਾ ਲੱਗ ਗਿਆ ਕਿ ਜਦੋਂ ਇਹ ਹੋਟਲ ਦੇ ਵਿੱਚ ਜਾਂਦਾ ਮੈਨੂੰ ਤਾਂ ਵੀ ਪਤਾ ਲੱਗਦਾ, ਇਹ ਹਸਪਤਾਲ ਦੇ ਵਿੱਚ ਜਾਂਦਾ ਤਾਂ ਵੀ ਮੈਨੂੰ ਪਤਾ ਲੱਗਦਾ। ਕਹਿੰਦਾ ਕਦੋਂ ਜਹਾਜ਼ ਤੋਂ ਡਿੱਗ ਪੈਂਦਾ, ਕਦੋਂ ਕਿੱਥੋਂ ਡਿੱਗ ਪੈਂਦਾ। ਤੇ ਦੂਸਰੇ ਜਿਹੜੇ ਵੱਡੇ ਇੱਕ ਹੋਰ ਸਵਾਲ ਨੇ ਜਿਹੜੇ ਕਟਹਿਰੇ ਦੇ ਵਿੱਚ ਖੜਾ ਕੀਤਾ ਭਗਵੰਤ ਮਾਨ ਨੂੰ ਮਜੀਠੀਏ ਦਾ, ਇੱਕ ਹੋਰ ਵੱਡਾ ਹੈਰਾਨੀ ਕਰਨ ਵਾਲਾ ਜਿਹੜਾ ਤੱਥ ਸਾਹਮਣੇ ਆਇਆ ਹੈਗਾ। ਉਹਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦੋਸ਼ ਲਾਇਆ ਕਿ ਆਪਣੇ ਜਿਹੜੇ ਇਹ ਗਨਮੈਨ ਦੇ ਨਾਲ ਉਹ ਹੱਥੋਂ ਪਾਈ ਹੋਇਆ ਅਤੇ ਆਈ ਆਈਪੀਐਸ ਆਈ ਔਰਤ ਦੇ ਨਾਲ ਕਹਿੰਦੇ ਬਦਸਲੂਕੀ ਕੀਤੀ ਆ ਭਗਵੰਤ ਮਾਨ ਨੇ। ਇਹ ਵੱਡੇ ਸਵਾਲ ਨੇ ਜਿਹੜੇ ਕਿ ਆਖਰ ਜਿਹੜਾ ਤੁਸੀਂ ਇਹ ਇਹਨਾਂ ਨੂੰ ਧਿਆਨ ਦੇ ਨਾਲ ਸੁਣਿਓ ਵੀਡੀਓ। ਆਖਰ ਭਗਵੰਤ ਮਾਨ ਤੇ ਜਿਹੜੇ ਇਹ ਐਲੀਗੇਸ਼ਨ ਲਾ ਲਓ ਮਜੀਠੀਆ ਵੱਲੋਂ, ਜਾਂ ਕਹਿ ਲਓ ਕਿ ਹੋਟਲ ਦੇ ਵਿੱਚ ਜਾਣਾ ਜਾਂ ਸ਼ਰਾਬ ਪੀ ਕੇ ਡਿੱਗ ਪੈਣਾ, ਔਰਤ ਦੇ ਨਾਲ ਛੇੜਛਾੜ ਕਰਨੀ, ਬਦਸਲੂਕੀ ਕਰਨੀ, ਇਹ ਇੱਕ ਮੁੱਖ ਮੰਤਰੀ ਉੱਤੇ, ਪੰਜਾਬ ਦੇ ਉੱਤੇ ਜਿਹੜੇ ਇਹ ਸਵਾਲ ਨੇ ਬਹੁਤ ਹੀ ਚਿੰਤਾਜਨਕ ਦੇ ਵੱਡੇ ਸਵਾਲ ਨੇ। ਕਿਉਂਕਿ ਜੇਕਰ ਇਹ ਸਵਾਲ, ਇਹੀ ਸ਼ਬਦੀ ਹਮਲੇ ਅਸਲੀਅਤ ਤੌਰ ਤੇ ਆਮ ਬੰਦੇ ਉੱਤੇ ਲੱਗ ਜਾਣ ਨਾ, ਤਾਂ ਬੰਦੇ ਦਾ ਜੀਣਾ ਮੁਸ਼ਕਲ ਹੋ ਜਾਂਦਾ ਹੈਗਾ। ਠੀਕ ਆ ਕਿ ਵਿਰੋਧੀ ਧਿਰਾਂ ਆਪਾਂ ਨੂੰ ਪਤਾ ਹੈਗਾ ਕਿ ਇੱਕ ਦੂਜੇ ਉੱਤੇ ਤੰਜ ਕੱਸਦੀਆਂ ਰਹਿੰਦੀਆਂ ਨੇ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਸੋਚਣ ਤੇ ਸਮਝਣ ਵਾਲੀ ਗੱਲ ਆ, ਜਾਂ ਭਗਵੰਤ ਮਾਨ ਵੱਲੋਂ ਜਿਹੜਾ ਇਸ ਗੱਲਾਂ ਦਾ ਜਿਹੜਾ ਜਵਾਬ ਕਿਉਂ ਨਹੀਂ ਦਿੱਤਾ ਗਿਆ। ਚਲੋ ਅੱਖ ਨੂੰ ਲੈ ਕੇ ਹੋ ਸਕਦਾ ਕਿ ਉਹਨਾਂ ਨੇ ਤੰਜ ਕੱਸੇ ਹੋਣ ਮਜੀਠੀਆ ਨੇ ਕਿ ਇਨਫੈਕਸ਼ਨ ਆ, ਇਹ ਗੱਲ ਸਾਹਮਣੇ ਆਈ ਸੀ ਕਿ ਭਗਵੰਤ ਮਾਨ ਦੀ ਅੱਖ ਦੇ ਵਿੱਚ, ਚਲੋ ਇਹ ਤਾਂ ਇਨਫੈਕਸ਼ਨ ਕਦੋਂ ਵੀ ਹੋ ਸਕਦੀ ਆ ਬੰਦੇ ਦੇ ਸਰੀਰ ਦੇ ਅੰਦਰ ਆ। ਚਲੋ ਇਹਨਾਂ ਗੱਲਾਂ ਉੱਤੇ ਜਿਹੜਾ ਵਿਰੋਧੀ ਨੇ ਉਹਨਾਂ ਵੱਲੋਂ ਕਈ ਵਾਰੀ ਮਜ਼ਾਕ ਉਡਾਇਆ ਜਾਂਦਾ, ਪਰ ਔਰਤ ਦੇ ਨਾਲ ਬਦਸਲੂਕੀ ਕਰਨਾ, ਆਈ ਆਈ ਪੀ ਐਸ ਅਧਿਕਾਰੀ ਦੇ ਨਾਲ ਜਾਂ ਗਨਮੈਨ ਦੇ ਨਾਲ ਹੱਥੋਂ ਪਾਈ ਹੋ ਜਾਣਾ, ਜਾਂ ਫਿਰ ਕਿਹੜੇ ਹੋਟਲ ਦੇ ਵਿੱਚ ਜਾਣ ਦੀ ਜਿਹੜਾ ਮਜੀਠੀਆ ਗੱਲਾਂ ਕਰਦਾ ਗਾ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਆਖਰ ਕੀ ਇਹ ਸਿਆਸਤਦਾਨਾਂ ਨੂੰ ਹੋ ਜਾਂਦਾ ਗਾ ਜਾਂ ਸਾਡੇ ਇੱਥੇ ਬਾਬਿਆਂ ਨੂੰ ਹੋ ਜਾਂਦਾ ਗਾ? ਜਿਹੜੇ ਇੱਥੇ ਬਾਬੇ ਨੇ ਉਹ ਕਾਮਨਾ ਦੇ ਵਾਸਨਾ ਦੇ ਭੁੱਖੇ ਨੇ। ਇੱਕ ਤੋਂ ਇੱਕ ਬਾਬਾ ਸਾਹਮਣੇ ਆਉਂਦਾ ਹੈਗਾ, ਜਿਹੜੇ ਬਾਬੇ ਦੇ ਉੱਤੇ ਐਂ ਕਹਿੰਦੇ ਸੀ ਕਿ ਉਂਗਲ ਨਹੀਂ ਕੋਈ ਉਠਾ ਸਕਦਾ, ਢੱਡਰੀਆਂ ਵਾਲਾ ਵੀ ਉਸ ਕਟਹਿਰੇ ਦੇ ਵਿੱਚ ਖੜਾ ਹੋ ਗਿਆ। ਜਿਹੜਾ ਕਹਿੰਦਾ ਸੀ ਰਣਜੀਤ ਸਿੰਘ ਢੱਡਰੀਆਂ ਵਾਲਾ ਇੱਥੇ ਰੱਬ ਨੂੰ ਨਹੀਂ ਮੰਨਦਾ, ਗੁਰੂ ਗ੍ਰੰਥ ਸਾਹਿਬ ਨੂੰ ਜਰੀਆ ਦੱਸਦਾ ਸੀ, ਉਹਦੇ ਉੱਤੇ ਵੀ ਤਿੰਨ ਸੌ ਦੋ, ਤਿੰਨ ਸੌ ਛਿਹੱਤਰ, ਪੰਜ ਸੌ ਛੇ ਦੀ ਧਾਰਾ ਤਹਿਤ ਮੁਕੱਦਮਾ ਜਿਹੜਾ ਦਰਜ ਆ। ਬੇਸ਼ੱਕ ਉਹਦੀ ਇਨਕੁਆਇਰੀ ਚੱਲੀ ਜਾਂਦੀ ਆ, ਉਹ ਗੱਲ ਵੱਖ ਆ, ਪਰ ਇੱਕ ਵਾਰੀ ਜਿਹੜਾ ਕਹਿੰਦੇ ਹੁੰਦੇ ਦਾਗ ਲੱਗ ਜੇ ਨਾ, ਉਹ ਸਦੀਆਂ ਤੱਕ ਦਾਗ ਨਹੀਂ ਲਹਿੰਦਾ। ਇਹ ਦਾਗ ਜਿਹੜਾ ਲੱਗਿਆ ਵੀ ਆ, ਜੋ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਦਾਗ ਲੱਗਿਆਗਾ, ਇਹ ਚਾਹੇ ਹੁਣ ਇੱਕ ਗੀਤ ਆਇਆ ਸੀ, ਚਾਹੇ ਕਹਿੰਦਾ ਲੱਖ ਸੋਨੇ ਦੀ ਬਣ ਜਾ ਗਾਹਾਂ, ਚਲੋ ਉਹ ਸ਼ਬਦ ਉਹਨੇ ਵਰਤੇ ਸੀ। ਹੁਣ ਕਹਿਣ ਦਾ ਭਾਵ ਕਿ ਚਾਹੇ ਰਣਜੀਤ ਸਿੰਘ ਢੱਡਰੀਆਂ ਵਾਲਾ ਲੱਖ ਸਿਉਣੇ ਦਾ ਕਹਿ ਦੇ ਕਿ ਉਹ ਬਣ ਜਾਵੇ, ਪਰ ਜਿਹੜੇ ਦਾਗ ਬੰਦੇ ਉੱਤੇ ਲੱਗ ਜਾਣ, ਧੱਬਾ ਲੱਗ ਜਾਵੇ, ਉਹ ਵੀ ਇੱਕ ਉਸ ਪ੍ਰਚਾਰਕ ਉੱਤੇ ਜਿਹੜਾ ਕਹਿੰਦਾ ਕਹਾਉਂਦਾ ਪ੍ਰਚਾਰਕ ਹੋਵੇ, ਜੇ ਉਹਦੇ ਉੱਤੇ ਦਾਗ ਲੱਗ ਜਾਣ ਨਾ, ਸਦੀਆਂ ਭਰ ਨਹੀਂ ਦਾਗ ਲਹਿੰਦੇ ਹੁੰਦੇ। ਇਹੀ ਗੱਲ ਹੁਣ ਰਾਜਨੀਤਿਕ ਲੋਕਾਂ ਦੀ ਆ, ਉਹ ਚਾਹੇ ਮੁੱਖ ਮੰਤਰੀ ਆ, ਐਮ ਐਲ ਏ ਆ, ਐਮ ਪੀ ਆ, ਕਿਉਂਕਿ ਕੁਰਸੀਆਂ ਦੇ ਅਹੁਦੇ ਹੁੰਦੇ ਆ, ਕੁਰਸੀ ਜਿਹੜੀ ਹੁੰਦੀ ਆ ਬਹੁਤ ਵੱਡੀ ਹੁੰਦੀ ਆ। ਇਹਨਾਂ ਕੁਰਸੀਆਂ ਉੱਤੇ ਹਰ ਇੱਕ ਨਹੀਂ ਬਹਿ ਸਕਦਾ। ਇਹ ਕੁਰਸੀਆਂ ਮਾਣਨ ਦੇ ਲਈ ਇਹ ਕੁਰਸੀਆਂ ਦੀ ਤਾਕਤ ਹਜ਼ਾਰਾਂ ਲੱਖਾਂ ਲੋਕਾਂ ਨੇ ਜਿਹੜੀ ਦਿੱਤੀ ਹੁੰਦੀ ਆ। ਹੁਣ ਤਿੰਨ ਕਰੋੜਾਂ ਦੀ ਤਿੰਨ ਕਰੋੜ ਲੋਕਾਂ ਦੀ ਤਾਕਤ ਆ ਮੁੱਖ ਮੰਤਰੀ ਦੀ ਕੁਰਸੀ ਦੀ ਆ। ਜੇਕਰ ਉਸ ਕੁਰਸੀ ਤੇ ਬੈਠੇ ਹੋਏ ਬੰਦੇ ਨੂੰ ਦਾਗ ਲੱਗ ਜਾਵੇ, ਜੋ ਇਹੋ ਜਿਹੀਆਂ ਗੱਲਾਂ ਹੋਣ ਲੱਗ ਜਾਣ, ਤਾਂ ਫਿਰ ਰੱਬ ਹੀ ਰਾਖਾ ਗਾ।
ਦੂਸਰੇ ਪਾਸੇ ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਕਰਤੂਤਾਂ ਛਪਾਉਂਦੇ ਇਹ ਆਪ ਦੀਆਂ। ਜੇ ਸਾਡੇ ਵਰਗਾ ਕੋਈ ਪੱਤਰਕਾਰ ਆ ਇਹਨਾਂ ਦੇ ਕਰਤੂਤਾਂ ਦਾ ਪਰਦਾ ਫਾਸ਼ ਕਰਦਾਗਾ, ਚਾਹੇ ਉਹ ਬਾਬੇ ਹੋਣ, ਢੌਂਗੀ ਹੋਣ, ਸਾਧ ਹੋਣ, ਲੁੱਚੇ ਲੰਡੇ ਹੋਣ, ਚਾਹੇ ਅਪਰਾਧੀ ਹੋਣ, ਚਾਹੇ ਸਿਆਸਤਦਾਨ ਹੋਣ। ਹੁਣ ਆਹ ਲੋਕ ਟੀਵੀ ਵਾਲੇ ਮਨਿੰਦਰ ਸਿੱਧੂ ਨੇ ਮਨਜਿੰਦਰ ਸਿੱਧੂ ਨੇ ਲੋਕ ਟੀਵੀ ਵਾਲੇ ਨੇ ਇੱਕ ਕਰਤੂਤ ਆ ਜਿਹੜੀ ਇਹਨਾਂ ਦੀ ਖਿੜੀ ਹੋਈ, ਉਹ ਆਡੀਓ ਚਲਾ ਦਿੱਤੀ ਤੇ ਥੱਲੇ ਲਿਖਿਆ ਵੀ ਹੋਇਆ ਕਿ ਇਸ ਆਡੀਓ ਦੀ ਲੋਕ ਟੀਵੀ ਆਵਾਜ਼ ਵਾਲੇ ਪੁਸ਼ਟੀ ਨਹੀਂ ਕਰਦੇ। ਪਰ ਹੋਇਆ ਕੀ ਆ, ਜਿਸ ਦੀ ਉਹ ਆਡੀਓ ਜਿਸ ਨੇ ਉਹ ਆਡੀਓ ਦਿੱਤੀ ਆ, ਜਿਹਦੇ ਕਿ ਇੱਕ ਐਮਐਲਏ ਨਾਲ ਗੱਲ ਹੋ ਰਹੀ ਆ, ਤੇ ਚੱਕ ਕੇ ਉਹਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ। ਪੱਤਰਕਾਰ ਉੱਤੇ ਕੋਈ ਪਹਿਲੀ ਦਫਾ ਨਹੀਂ ਹੋਇਆ ਕਿ ਮੁਕੱਦਮਾ ਦਰਜ, ਮੇਰੇ ਉੱਤੇ ਵੀ ਦੋ ਚਾਰ ਵਾਰੀ ਜਿਹੜੇ ਮੁਕੱਦਮੇ ਦਰਜ ਆ, ਝੂਠੇ ਦਰਜ ਮੁਕੱਦਮੇ ਦਰਜ ਖਬਰਾਂ ਲਾਉਣ ਦੇ ਤਹਿਤ ਹੋਏ ਨੇ। ਕੋਈ ਇੱਕ ਪੰਜ ਪੰਜ ਸਾਲ ਕੇਸ ਚੱਲੇ ਨੇ, ਬਰੀ ਹੋਇਆਗਾ। ਖਬਰਾਂ ਲਾਈਆਂ, ਡਟ ਕੇ ਲਾਈਆਂ, ਜੋ ਕੇਸ ਪਾਉਂਦੇ ਸੀ ਤਾਂ ਵੀ ਡਟ ਕੇ ਖਬਰਾਂ ਲਾਈਆਂ, ਉਸ ਤੋਂ ਬਾਅਦ ਵੀ ਲਾਈਆਂ, ਝੁਕਿਆ ਨਹੀਂ, ਦਬਿਆ ਨਹੀਂ। ਕਹਿਣ ਦਾ ਭਾਵ ਕਿ ਬੇਸ਼ੱਕ ਉਹਦੇ ਚੋਂ ਬਰੀ ਅਦਾਲਤ ਨੇ ਕਰ ਦਿੱਤਾ, ਪਰ ਇਹਨਾਂ ਨੂੰ ਐਂ ਲੱਗਦਾ ਕਿ ਅਸੀਂ ਝੁਕਾ ਲਾਂਗੇ ਬੰਦੇ ਨੂੰ, ਡਰਾ ਲਾਂਗੇ ਕਿ ਇਹ ਖਬਰ ਸਾਡੀ ਨਸ਼ਰ ਕਰਨੋਂ ਹਟ ਜੂਗਾ। ਇਹ ਮੇਰੇ ਬਲੱਡ 'ਚ ਤਾਂ ਹੈ ਨਹੀਂ ਵੀ ਤੁਸੀਂ ਝੁਕਾ ਲਓਗੇ ਜਾਂ ਡਰਾ ਲਓਗੇ ਜਾਂ ਖਬਰਾਂ ਲਾਉਣੋਂ ਹਟਾ ਲਓਗੇ। ਹਾਂ, ਜੇਲ੍ਹਾਂ ਕਰਾ ਸਕਦੇ ਹੋ, ਮਰਵਾ ਸਕਦੇ ਹੋ, ਇਹੋ ਜਿਹਾ ਕੁਛ ਤਾਂ ਕਰਾ ਸਕਦੇ ਹੋ, ਉਸ ਤੋਂ ਪਿੱਛੇ ਕੁਝ ਨਹੀਂ, ਸਮਝੌਤਾ ਕੋਈ ਗੱਲ ਦਾ ਨਹੀਂ। ਚਲੋ ਹੁਣ ਆਪਾਂ ਗੱਲ ਕਰਦੇ ਸੀ ਲੋਕ ਟੀਵੀ ਵਾਲੇ ਆਵਾਜ਼, ਜੋ ਮਨਜਿੰਦਰ ਸਿੱਧੂ ਆ ਮੁੰਡਾ ਆਵਾਜ਼ ਚੁੱਕਦਾਗਾ। ਦੇਖੋ ਸਰਕਾਰ ਬੇਸ਼ੱਕ ਇੱਥੇ ਭਗਵੰਤ ਮਾਨ ਦੀ ਆ, ਇੱਥੇ ਅਕਾਲੀਆਂ ਦੀ ਸਰਕਾਰ ਹੀ, ਅਸੀਂ ਅਕਾਲੀਆਂ ਜਿਹੜੇ ਕੰਮ ਮਾੜਾ ਕੀਤਾ ਉਹਨੂੰ ਮਾੜਾ ਕਹਿਣੇ ਆ, ਜਿਹਨੇ ਕੰਮ ਚੰਗਾ ਕੀਤਾ ਉਹਨੂੰ ਚੰਗਾ ਕਹਿਣੇ ਆ। ਕਾਂਗਰਸ ਦੀ ਸਰਕਾਰ ਰਹੀ, ਅਕਾਲੀਆਂ ਦੀ ਰਹੀ, ਇਹਨਾਂ ਸਰਕਾਰਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਗੰਦ ਪਾਇਆ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਡਟ ਕੇ ਆਵਾਜ਼ ਚੁੱਕਦੇ ਰਹੇ ਆ ਤੇ ਚੁੱਕਦੇ ਰਹਾਂਗੇ। ਹੁਣ ਲੋਕ ਟੀਵੀ ਵਾਲੇ ਪੱਤਰਕਾਰ ਨੇ ਜਿਹੜੇ ਨੌਜਵਾਨ ਨੇ, ਉਹ ਆਡੀਓ ਚਲਾ ਦਿੱਤੀ ਆਪਣੇ ਚੈਨਲ ਤੇ, ਚੱਕ ਕੇ ਮੁਕੱਦਮਾ ਦਰਜ ਕਰ ਦਿੱਤਾ। ਹੁਣ ਕਈ ਪੱਤਰਕਾਰ ਤਾਂ ਇਹ ਵੀ ਕਹਿ ਰਹੇ ਆ ਕਿ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਇੱਕ ਦੋ ਮੁਕੱਦਮੇ ਹੋਰ ਦਰਜ ਹੋ ਜਾਣ। ਇੱਕ ਮੁਕੱਦਮਾ ਤਾਂ ਦਰਜ ਹੋ ਗਿਆ ਰਾਮਪੁਰਾ ਫੂਲ ਦੇ ਵਿੱਚ, ਜ਼ਿਲ੍ਹਾ ਬਠਿੰਡੇ ਦੇ ਵਿੱਚ।
ਦੇਖੋ, ਜੇਕਰ ਆਪਾਂ ਸੱਚ ਦੇ ਰਾਹ ਉੱਤੇ ਤੁਰਦੇ ਹਾਂ, ਸੱਚ ਦੇ ਪੰਧੀ ਬਣਦੇ ਹਾਂ, ਫਿਰ ਤਾਂ ਮੁਕੱਦਮੇ ਦਰਜ ਹੁੰਦੇ ਰਹਿਣਗੇ, ਇਹ ਮੁਕੱਦਮੇ ਦਰਜ ਹੁੰਦੇ ਰਹਿਣਗੇ, ਕਿਉਂਕਿ ਇਹ ਲੋਕ ਨੇ ਜਿਹੜੇ ਪਾਵਰਫੁੱਲ ਲੋਕ ਹੁੰਦੇ ਆ, ਹਕੂਮਤਾਂ ਦੇ ਨਸ਼ੇ ਦੇ ਵਿੱਚ ਆ ਕੇ, ਕੁਰਸੀ ਦੇ ਨਸ਼ੇ ਦੇ ਵਿੱਚ ਆ ਕੇ ਇਹਨਾਂ ਨੂੰ ਲੱਗਦਾ ਕਿ ਅਸੀਂ ਦਬਾ ਲਾਂਗੇ। ਕਈ ਵਿਚਾਰੇ ਦੱਬ ਵੀ ਜਾਂਦੇ ਆ ਤੇ ਕਈ ਜਿਹੜੇ ਅੜ ਜਾਂਦੇ ਆ, ਕਿੱਲ ਹੁੰਦੇ ਆ, ਫੁੱਲੀ ਦੇ ਕਿੱਲ ਕਹਿੰਦੇ ਹੁੰਦੇ ਆ। ਇੱਕ ਪਹਿਲਾਂ ਆਉਂਦੀਆਂ ਹੁੰਦੀਆਂ ਸੀ ਮੇਖਾਂ, ਉਹਦੇ ਵੱਡੀ ਸਾਰੀ ਉਹ ਹੁੰਦੀ ਸੀ। ਅੱਜ ਕੱਲ੍ਹ ਬੱਚਿਆਂ ਨੂੰ ਤਾਂ ਉਹ ਪਤਾ ਨਹੀਂ ਹੋਣਾ ਇਹਨਾਂ ਗੱਲਾਂ ਦਾ। ਜਾਂ ਆਪਾਂ ਇਹ ਕਹਿ ਲਈਏ ਕਿ ਫੁੱਲੀ ਦੇ ਕਿੱਲ, ਜਾਂ ਆਪਾਂ ਕਹਿੰਦੇ ਡੂਮਣਾ ਛੇੜ ਲਿਆ। ਅੱਜ ਕੱਲ੍ਹ ਬੱਚਿਆਂ ਨੂੰ ਡੂਮਣੇ ਦਾ ਵੀ ਨਹੀਂ ਪਤਾ ਕਿ ਡੂਮਣਾ ਕੀ ਹੁੰਦਾ, ਡੂਮਣਾ ਮਖਿਆਲ। ਉਹ ਮੱਖੀਆਂ ਵੀ ਨਹੀਂ ਰਹੀਆਂ ਤੇ ਉਹ ਅੱਜ ਕੱਲ੍ਹ ਡੂਮਣੇ ਵੀ ਨਹੀਂ ਰਹੇ। ਬਹੁਤ ਥੋੜ੍ਹੇ ਘਣੇ ਹਜ਼ਾਰਾਂ ਦੇ ਵਿੱਚੋਂ, ਲੱਖਾਂ ਦੇ ਵਿੱਚੋਂ ਇੱਕ ਅੱਧੇ ਰਹਿ ਗਏ ਨੇ। ਜੇਕਰ ਬੰਦਾ ਉਹਨਾਂ ਵਿੱਚ ਡਲਾ ਮਾਰ ਮਾਰ ਕੇ, ਭੁੱਲ ਕੇ ਵੀ ਡਲਾ ਮਾਰ ਜਾਂਦਾ ਸੀ, ਤਾਂ ਉਹ ਡੂਮਣਾ ਮਖਿਆਲ ਪਿੱਛੇ ਪੈ ਜਾਂਦਾ ਸੀ, ਜਾਣੀ ਕਿ ਫਿਰ ਕਈ ਵਾਰੀ ਤਾਂ ਉਹਨਾਂ ਨੂੰ, ਉਸ ਬੰਦੇ ਨੂੰ ਲੁਕਣ ਦੇ ਲਈ ਪਾਣੀ ਦੇ ਵਿੱਚ ਛਾਲ ਮਾਰਨੀ ਪੈਂਦੀ ਸੀ, ਪਾਣੀ ਵਿੱਚ ਚੁੰਬੀਆਂ ਲਾਉਣੀਆਂ ਪੈਂਦੀਆਂ ਸੀ। ਤੇ ਕਈ ਗੀਤ ਵੀ ਬਣੇ ਨੇ ਵੀ ਕਿੱਥੋਂ ਭੱਜੇਗਾ ਜਾਨ ਛਡਾ ਕੇ, ਡੂਮਣੇ 'ਚ ਰੋੜਾ ਮਾਰ ਕੇ, ਇਸ ਤਰ੍ਹਾਂ ਦਾ ਪਤਾ ਨਹੀਂ ਸੁਣਿਆ ਸੀ, ਕਾਫੀ ਟਾਈਮ ਹੋ ਗਿਆ ਛੋਟੇ ਹੁੰਦੇ ਨੇ। ਕਹਿਣ ਦਾ ਭਾਵ ਹੈ ਕਿ ਸੱਚ ਦੇ ਰਾਹ ਉੱਤੇ ਤੁਰਨਾ ਬਹੁਤ ਸੌਖਾ ਗਾ, ਬਹੁਤ ਮਾਫ ਕਰਨਾ ਬਹੁਤ ਔਖਾ ਗਾ। ਇਹ ਸੌਖਾ ਰਾਹ ਨਹੀਂ ਇਹ ਸੱਚ ਦਾ। ਫਿਰ ਤਾਂ ਹਰ ਇੱਕ ਹੀ ਤੁਰ ਪਏ, ਜੇ ਸੌਖਾ ਰਾਹ ਹੋਵੇ ਫਿਰ ਤਾਂ ਹਰ ਇੱਕ ਹੀ ਤੁਰ ਪਏ। ਔਖਾ ਰਾਹ ਬੜਾ, ਪਰ ਜਿੱਥੇ ਔਖਾ ਗਾ ਉੱਥੇ ਪਰਮਾਤਮਾ ਤੁਹਾਡੀ ਬਾਂਹ ਵੀ ਫੜਦਾ ਗਾ ਤੇ ਉਹ ਅਕਾਲ ਪੁਰਖ ਵੀ ਤੁਹਾਡੇ ਨਾਲ ਖੜਦਾ ਗਾ। ਫਿਰ ਜੇਕਰ ਤੁਸੀਂ ਝੂਠੇ ਰਾਹ ਉੱਤੇ ਤੁਰੋਗੇ ਜਾਂ ਕਹਿ ਲਓ ਕਿ ਇਹ ਤੁਸੀਂ ਆਪਣੀ ਜ਼ਮੀਰ ਮਾਰ ਕੇ ਜਿਉਂਗੇ, ਇੱਥੇ ਜ਼ਮੀਰ ਮਾਰ ਕੇ ਇਹਨਾਂ ਦੇ ਥੱਲੇ ਲੱਗ ਕੇ ਖਬਰਾਂ ਦਿਓਗੇ ਜਾਂ ਕੋਈ ਵੀ ਕੰਮ ਕਰੋਗੇ, ਤਾਂ ਉਹ ਤੁਹਾਨੂੰ ਆਉਣ ਵਾਲਾ ਸਮਾਂ ਗਾ ਜਿਹੜਾ ਤੁਹਾਨੂੰ ਲਾਹਨਤਾਂ ਪੈਣਗੀਆਂ। ਮੈਂ ਉਸ ਪੱਤਰਕਾਰ ਨੂੰ ਕਹਿਣਾ ਗਾ, ਦੇਖੋ ਕਿ ਹਰ ਇੱਕ ਦਾ ਆਪੋ ਆਪਣਾ ਅਦਾਰੇ ਦਾ ਇੱਕ ਅਸੂਲ ਹੁੰਦਾ ਗਾ ਜਾਂ ਪਾਲਿਸੀ ਹੁੰਦੀ ਆ, ਪਰ ਉਸ ਜੇਕਰ ਆਪਾਂ ਪਾਲਿਸੀ ਦੇ ਤਹਿਤ ਜੇਕਰ ਤੁਰਦੇ ਹਾਂ ਸੱਚ ਦੇ ਰਾਹ 'ਤੇ ਪੰਧੀ ਬਣਿਆ ਹੋਇਆ ਮੁੰਡਾ ਪੱਤਰਕਾਰ ਆ, ਮੈਂ ਕਾਫੀ ਉਹਦੀਆਂ ਵੀਡੀਓ ਵੇਖੀਆਂ ਨੇ ਪਹਿਲਾਂ ਤੇ ਕਾਫੀ ਮੁੱਦੇ ਚੁੱਕਦਾ ਕਿ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਸਵਾਲ ਖੜ੍ਹੇ ਕਰਦਾ। ਇਸ ਕਰਕੇ ਉਸ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਮੈਂ ਪਹਿਲਾਂ ਵੀ ਦੱਸਿਆ ਸੀ ਕਿ ਇਹ ਹਰ ਹੀਲਾ ਵਰਤਦੇ ਆ, ਇਹ ਇਕੱਲੇ ਪੱਤਰਕਾਰਾਂ ਉੱਤੇ ਨਹੀਂ, ਜਿਹੜਾ ਵੀ ਸੱਚ ਬੋਲਦਾ। ਹੁਣ ਅੰਮ੍ਰਿਤਪਾਲ ਨੇ ਕਿਹੜਾ ਇਹਨਾਂ ਦੀ ਮੂੰਗੀ ਚੱਕੀ ਸੀ ਜਾਂ ਕੋਈ ਹੋਰ ਚੋਰੀ ਦਾ ਡਾਕਾ ਮਾਰਿਆ ਸੀ, ਉਹਦਾ ਇੱਕ ਬਹਾਨਾ ਬਣਾ ਲਿਆ ਇਹਨਾਂ ਨੇ। ਉਹ ਤਾਂ ਇੱਕ ਸਾਰੀ ਬਿਉਂਤ ਘੜੀ ਆ ਕਿ ਹੁਣ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਚੜ੍ਹਤ ਆ ਉਹ ਪੰਜਾਬ ਦੇ ਵਿੱਚ ਸਿਖਰਾਂ ਤੇ ਹੋਣ ਲੱਗ ਪਈ ਆ ਤੇ ਲੋਕ ਜਿਹੜੇ ਕਿ ਆਵਾਜ਼ਾਂ ਆਉਣ ਲੱਗ ਪਈਆਂ, ਦੂਜਾ ਭਿੰਡਰਾਂ ਵਾਲਾ ਆ ਗਿਆ ਤੇ ਲੋਕਾਂ ਦੇ ਜਿਹੜੇ ਕਿ ਜੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ, ਜਦੋਂ ਭਿੰਡਰਾਂ ਵਾਲਾ ਸ਼ਬਦ ਸੁਣ ਲੈਂਦੇ ਆ ਤੇ ਵੱਡੇ ਵੱਡਿਆਂ ਦੀਆਂ ਕੁਰਸੀਆਂ ਹਿੱਲ ਜਾਂਦੀਆਂ, ਵੱਡੇ ਵੱਡੇ ਦੀਆਂ ਧਾਹਾਂ ਨਿਕਲਣ ਲੱਗ ਜਾਂਦੀਆਂ ਨੇ। ਤੁਸੀਂ ਕਿਸੇ ਦੇ ਗੱਲ ਦੇ ਕੰਨ ਦੇ ਵਿੱਚ ਕਹਿ ਦਿਓ ਭਿੰਡਰਾਂ ਵਾਲਾ, ਲੋਕਾਂ ਦੇ ਰੌਂਗਟੇ ਖੜੇ ਹੋ ਜਾਂਦੇ ਆ। ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਆ, ਕਿਉਂਕਿ ਮਰਦ ਸੂਰਮੇ ਦੀਆਂ ਜਦੋਂ ਗੱਲਾਂ ਕਿਸੇ ਵੀ ਆ, ਮਰਦ ਸੂਰਮਾ ਜੋ ਕਿਸੇ ਦੇ ਅੱਗੇ ਝੁਕਦਾ ਨਹੀਂ, ਜੋ ਸਰਕਾਰਾਂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਦਾਗਾ, ਜੋ ਸਰਕਾਰਾਂ ਨੂੰ ਮੂਹਰੇ ਲਾ ਕੇ ਤੋਰਦਾਗਾ, ਤੇ ਉਹਨਾਂ ਮਰਦ ਅਗੰਬੜੇ ਦੀਆਂ ਆਵਾਜ਼ਾਂ ਨੇ ਜਿਹੜੀਆਂ ਅੱਜ ਵੀ ਗੂੰਜਦੀਆਂ ਨੇ, ਇਤਿਹਾਸ ਬਣ ਜਾਂਦੇ ਆ ਇਹਨਾਂ ਗੱਲਾਂ ਦੇ। ਪਰ ਧੱਕਾ ਜਿਹੜੀ ਸਰਕਾਰ ਆ, ਇਹ ਧੱਕਾ ਕਰਨਾ ਕਿੰਨਾ ਕੁ ਚਿਰ ਧੱਕਾ ਕਰ ਲਓਗੇ? ਦੋ ਸਾਲ ਤੁਹਾਡੀ ਸਰਕਾਰ ਰਹਿ ਗਈ ਆ, ਡੇਢ ਸਾਲ ਹੀ ਰਹਿ ਗਈ ਆ। ਚੋਣ ਜਾਬਤਾ ਲੱਗ ਜਾਂਦਾ ਤਿੰਨ ਚਾਰ ਮਹੀਨੇ ਪਹਿਲਾਂ, ਤਾਂ ਡੇਢ ਸਾਲ ਸਰਕਾਰ ਦਾ ਰਹਿ ਗਿਆ। ਉਹ ਤੁਸੀਂ ਡੇਢ ਸਾਲ ਅਗਲੇ ਨੂੰ ਅੰਦਰ ਧੱਕ ਲਓਗੇ ਤਾਂ ਉਦੋਂ ਬਾਅਦ ਕੀ ਕਰੋਗੇ? ਦੋ ਹਜ਼ਾਰ ਸਤਾਈ ਦੇ ਵਿੱਚ ਕੀ ਕਰੋਗੇ? ਫਿਰ ਲੋਕ ਪੰਜਾਬ ਦੇ ਹਿਸਾਬ ਕਿਤਾਬ ਕਰ ਦਿੰਦੇ ਆ। ਇਹ ਪੰਜਾਬੀ ਨੇ, ਇਹ ਇਹ ਅਣਖੀ ਨੇ, ਇਹ ਯੋਧੇ ਨੇ, ਐਵੇਂ ਨਹੀਂ ਕਿਹਾ ਜਾਂਦਾ ਇਹਨਾਂ ਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।